ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪੰਜਗਰਾਈ ਖੁਰਦ ਪਿੰਡ ਆਉਂਦਾ, ਨਾਲ ਦਾ ਪਿੰਡ ਪੰਜਗਰਾਈ ਕਲਾਂ ਹੈ। ਕਲਾਂ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਤੇ ਖੁਰਦ ਮੋਗੇ ਜ਼ਿਲ੍ਹੇ 'ਚ ਪੈਂਦਾ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ 90% ਜਰਸੀ ਗਾਵਾਂ ਤੇ ਵਹਿੜਾਂ ਹੁੰਦੀਆਂ। ਅੱਜ ਤਿੰਨ ਵਹਿੜਾਂ ਪਰਲੇ ਪਾਸੇ ਛੋਟੀ ਉਮਰ ਦੀਆਂ, ਪਹਿਲਾ ਸੂਆ ਸੂਣ ਵਾਲੀਆਂ, ਦੋ ਗਾਵਾਂ ਇਸ ਸਾਈਡ ਤੇ ਤੁਸੀਂ ਦੇਖੋ। ਇਹਨਾਂ ਤੋਂ ਇਲਾਵਾ ਦੋ ਛੋਟੇ ਬੱਚੇ ਜਿਹੜੇ ਆਪਾਂ ਪਾਲ ਕੇ ਅੱਗੇ ਆਪਦੇ ਹੱਥੀਂ ਗੱਭਣ ਕਰਾ ਸਕਦੇ ਆ, ਸੋਹਣੀਆਂ ਵੱਛੀਆਂ ਇਹ ਵੀ ਦੋ ਨਗ ਇਹ ਹੈ ਤੇ ਇੱਕ ਗਾਂ, ਇੱਕ ਵਹਿੜ HF ਨਸਲ 'ਚ ਹੈ ਤੇ ਤਾਜ਼ੀ ਸੂਈ ਹੈ ਤੇ ਇਹਨੇ ਜਰਸੀ ਵੱਛੀ ਨੂੰ ਜਨਮ ਦਿੱਤਾ। ਸ਼ੁਰੂਆਤ ਇਸੇ ਤੋਂ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਜਚੇ ਉਹਦੀ ਤਸੱਲੀ ਤੁਸੀਂ ਕਰੋਗੇ, ਦੁੱਧ ਤੁਸੀਂ ਦੇਖਣਾ ਕਿੰਨਾ ਚੋਲੋਗੇ। ਨੰਬਰ ਸਕਰੀਨ ਉੱਤੇ ਸੰਦੀਪ ਬਾਈ ਦਾ ਚੱਲਦਾ ਰਹੂਗਾ। ਮਿਲਦੇ ਹਾਂ ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਆਪਣੇ ਕੋਲ ਨਗ ਜਿਹੜੇ ਹੈਗੇ ਆ ਉਹ 8 ਹੈ ਟੋਟਲ।
ਹਾਂਜੀ ਹਾਂਜੀ, 8 ਨੇ ਬਾਈ।
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ?
ਪਹਿਲਾ ਸੂਆ ਸੂਈ ਆ, ਮੂੰਹੋਂ ਦੋ ਦੰਦ ਆ ਜੀ।
ਠੀਕ ਹੈ। ਸੂਈ ਤਾਂ ਹਜੇ
ਤੇ ਖਾਣ ਨੂੰ ਕਰਮ ਵਾਲੀ ਬਾਈ ਇੰਨੀ ਕੁ ਖੁੱਲੀ ਆ ਵੀ 10 ਕੁ ਮਿੰਟ ਪਹਿਲਾਂ ਸੂਈ ਆ ਜੀ, ਵੀ ਹੁਣ ਵੀ ਫੱਟੇ ਚੱਕੀ ਆਉਂਦੀ।
ਠੀਕ ਹੈ। ਅੱਛਾ, ਵੱਛੀ ਦਿੱਤੀ ਇਹਨੇ ਬਾਈ ਨਾ,
ਹਾਂਜੀ, ਇਹਨੇ ਹਾਂਜੀ ਜਰਸੀ ਵੱਛੀ ਨੂੰ ਜਨਮ ਦਿੱਤਾ ਜੀ।
ਕੀ ਡਿਮਾਂਡ ਰਹੂਗੀ ਇਹਦੀ ਸੰਦੀਪ?
ਡਿਮਾਂਡ ਇਹਦੀ 82,000 ਰੁਪਈਆ ਜੀ।
ਤੋਰੀਂ ਇਹਨੂੰ ਬਈ। ਦੋਸਤੋ ਡਿਮਾਂਡ 82,000 ਹੈ, ਥਣ ਹੱਥੀਂ ਚੁਆਈ ਵਾਲਾ ਹੈ, ਦੋ ਦੰਦ ਹੈ ਤੇ ਪਹਿਲਾ ਸੂਆ, 10-15 ਮਿੰਟ ਪਹਿਲਾਂ ਹੀ ਸੂਈ ਹੈ। ਜੇਰ ਹਜੇ ਪੈਣ ਵਾਲੀ ਹੈ, ਪਰ ਪੱਠਾ ਨੀਰਾ ਆਪਦਾ ਕਰਮ ਵਾਲੀ ਹੁਣੇ ਹੀ ਖਾ ਰਹੀ ਹੈ। ਲੱਗਦਾ ਹੈ ਵੀ ਚੰਗਾ ਖਾਊਗੀ ਤੇ ਚੰਗਾ ਖਾਊ ਤੇ ਚੰਗਾ ਦੁੱਧ ਦੇਊਗੀ। ਸੋ ਢਾਂਚਾ ਇਹਦਾ ਦੇਖੋ, ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਲਓ। ਚੰਗੀ ਹੈ ਗਾੜੀ ਹੈ ਦੋਸਤੋ, ਤੇ ਪਛਾਣ ਨੂੰ ਵੀ ਹਵਾਨਾ ਤੁਸੀਂ ਦੇਖ ਲਓ। 82,000 ਇਹਦੀ ਡਿਮਾਂਡ ਦੋਸਤੋ ਰੱਖੀ ਹੈ। ਹਜੇ ਹੁਣ ਹੀ ਸੂ ਕੇ ਹਟੀ ਹੈ ਵੈੜ, ਥਕੇਵਾਂ ਪਸ਼ੂ ਮੰਨਦਾ ਕਿ ਨਾ ਤਾਜ਼ਾ ਸੂਆ। ਸੋ ਇਹਦੇ ਨਾਲ ਜਰਸੀ ਵੱਛੀ, ਥਣ ਇਹਦਾ ਹੱਥੀਂ ਚੁਆਈ ਵਾਲਾ, ਭਲੂਣ ਇਹਦੇ ਥੋੜੀ ਹੈ। ਦੰਦ ਵੀਡੀਓ 'ਚ ਬਾਈ ਕਹਿੰਦਾ ਵੀ ਦਿਖਾ ਹੀ ਦਿੰਨੇ ਇੱਕ ਵਾਰ, ਆਪਾਂ ਦੇਖ ਵੀ ਲੈਂਦੇ ਆ। ਕਨਫਰਮ ਹੀ ਆ ਦੱਸੋ, ਦੋ ਦੰਦ। ਠੀਕ ਹੈ ਬਾਈ, ਓਕੇ। ਸੋ ਦੋ ਦੰਦ ਦੋਸਤੋ ਵੱਛੀ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ। 82,000 ਡਿਮਾਂਡ ਆ, ਮਾਣ ਤਾਨ ਮੌਕੇ ਤੇ ਬਾਈ ਜ਼ਰੂਰ ਕਰੂਗਾ। ਅੱਗੇ ਤੁਹਾਨੂੰ ਵਹਿੜਾਂ ਦਿਖਾਈਏ ਕੁਛ। ਸੰਦੀਪ, ਇਹ ਜਿਹੜੀਆਂ ਵਹਿੜਾਂ ਬਾਈ ਪਹਿਲੇ ਸੂਏ ਵਾਲੀਆਂ ਤਿੰਨ ਵੱਛੀਆਂ,
ਬਾਈ। ਇਹ ਤਿੰਨ ਵੱਛੀਆਂ ਜੀ, ਤਿੰਨੇ ਹੀ ਖੀਰੀਆਂ ਕਨਫਰਮ ਜੀ।
ਕਿੰਨੇ ਕਿੰਨੇ ਚਿਰ ਦੀਆਂ ਗੱਭਣ ਹੋਣਗੀਆਂ?
ਇੱਕ ਇੱਕ ਮਹੀਨਾ ਬਾਕੀ ਆ ਬਾਈ ਇਹਨਾਂ ਤਿੰਨਾਂ ਦਾ ਜੀ।
ਚੈੱਕ ਕਰਵਾ ਸਕਦਾ ਜਿਹਨੇ ਲਿਜਾਣੀ?
ਭਲਾ ਐਨ ਆਪਾਂ ਨਾ ਗਾਰੰਟੀ ਤਸੱਲੀ ਕਰਕੇ ਲਿਆ ਵੀ,
ਠੀਕ ਹੈ। ਦੰਦੋਂ ਇਹ ਖੀਰੀਆਂ।
ਕਨਫਰਮ ਖੀਰੀਆਂ ਬਾਈ।
ਸੰਦੀਪ, ਇਹਨਾਂ ਦੇ ਰੇਟ ਕੀ ਰਹਿਣਗੇ ਬਾਈ?
ਖੀਰੀ ਹੈ ਤਾਂ।
ਆ ਵੀ ਦਿਖਾ।
ਸੋ ਦੋਸਤੋ, ਖੀਰੀਆਂ ਤਿੰਨ ਵੱਛੀਆਂ, ਇੱਕ ਇੱਕ ਮਹੀਨਾ ਬਾਕੀ ਆ, 8-8 ਮਹੀਨਿਆਂ ਦੀਆਂ ਗੱਭਣ। ਗੱਭਣ ਚੈੱਕ ਕਰਵਾ ਸਕਦੇ ਹੋ। ਠੀਕ ਹੈ ਬਾਈ, ਉਹ ਵੀ ਚੈੱਕ ਕਰਾ ਦੀ ਇੱਕ ਵਾਰ। ਰੰਗ ਤੁਹਾਡੀ ਪਸੰਦ ਦਾ ਦੋਸਤੋ, ਇੱਕ ਬਿਸਕੁਟੀ ਜਿਹਾ ਕਲਰ ਹੈ ਤੇ ਇੱਕ ਦਾ ਗੂੜਾ ਲਾਲ ਤੇ ਇੱਕ ਸੰਨ ਵਿਚਾਲਾ ਰੰਗ ਆ ਜਾਂਦਾ। ਇਹ ਵੀ ਖੀਰੀ ਕਨਫਰਮ ਹੈ, ਹਜੇ ਦੰਦ ਅਜੇ ਖੜੇ ਆ। ਇਹਨੇ ਦੋਸਤੋ ਦੋਂਦ ਵਾਲਾ ਇੱਕ ਦੰਦ ਚੱਕਿਆ, ਦੂਜਾ ਹਜੇ ਉਵੇਂ ਹੀ ਖੜਾ।
ਬਾਈ ਤਿੰਨੇ ਵੱਛੀਆਂ ਇੰਨੀਆਂ ਕਿ ਝੋਲੀ ਦੀਆਂ ਸਾਫ ਆ ਹਨਾ ਜੀ। ਇੱਕ ਮੰਨ ਕੇ ਚੱਲੋ ਤਿੰਨਾਂ ਦੀ ਆਪਣੀ ਇਹ ਗਾਰੰਟੀ ਹੋਊਗੀ ਬਾਈ ਵੀ ਕਨਫਰਮ ਜਰਸੀ ਸੀਮਨ ਲੱਗੇ ਹੋਏ ਬਾਈ ਇਹਨਾਂ ਦੀ।
ਠੀਕ ਹੈ।
ਇਹ ਬੰਦਾ ਭਲਾ ਆਪਣੇ ਤੋਂ ਯਾਨੀ ਕਿ ਲਿਖ ਕੇ ਲੈ ਜੇ ਬਾਈ, ਜੇ ਐਚਐਫ ਬੱਚਾ ਦੇਵੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਸੰਦੀਪ, ਇਹਨਾਂ ਦਾ ਰੇਟ ਕੀ ਰਹੂਗਾ ਬਾਈ?
ਰੇਟ ਇਹਨਾਂ ਦਾ ਫੋਨ ਤੇ ਆ ਬਾਈ।
ਤਿੰਨਾਂ ਦਾ ਹੀ?
ਤਿੰਨਾਂ ਦਾ ਜੀ।
ਤੋਰ ਦਈਏ ਇੱਕ ਇੱਕ ਕਰਕੇ ਫਿਰ?
ਹਾਂਜੀ ਹਾਂਜੀ, ਤੋਰ ਦਿੰਦੇ ਹਾਂ।
ਤੋਰ ਦੇ। ਸੋ ਦੋਸਤੋ, ਇਹ ਤਿੰਨੇ ਤੋਰ ਕੇ ਦਿਖਾਣੇ, ਰੇਟ ਤਿੰਨਾਂ ਦਾ ਹੀ ਫੋਨ ਤੇ ਆ ਤੇ ਤਿੰਨੇ ਤੁਸੀਂ ਦੋ ਤਾਂ ਕਨਫਰਮ ਖੀਰੀਆਂ ਹੀ ਹੈ ਤੇ ਤੀਜੀ ਵੱਛੀ ਨੇ ਹਜੇ ਇੱਕ ਦੰਦ ਚੱਕਿਆ ਹੈ, ਦੂਜਾ ਦੰਦ ਹਜੇ ਉਵੇਂ ਹੀ ਖੜਾ। ਸੋ ਉਹਨੂੰ ਤੁਸੀਂ ਖੀਰੀ ਮੰਨੋ, ਦੋਂਦੀ ਮੰਨੋ, ਵੈਸੇ ਮੇਲੇ ਮੁਤਾਬਕ ਉਹ ਦੋ ਦੰਦ ਹੈ। ਸੋ ਇਹ ਵੱਛੀ ਇੱਕ ਮਹੀਨਾ ਬਾਕੀ ਸੂਣ ਚ, ਪਹਿਲਾ ਸੂਆ ਸੂਊਗੀ। ਬਾਈ ਕਹਿੰਦਾ ਵੀ ਇਹ ਵੀ ਸ਼ੋਰ ਹੈ ਵੀ ਇਹਨਾਂ ਨੇ ਜਰਸੀ ਬੱਚਿਆਂ ਨੂੰ ਜਨਮ ਦੇਣਾ ਹੈ, ਕਿਉਂਕਿ ਸੀਮਨ ਇਹਨਾਂ ਦੇ ਜਰਸੀ ਲੱਗਾ ਹੈ। 2 ਨੰਬਰ ਤੇ ਵੀ ਵੱਛੀ ਤੁਸੀਂ ਦੇਖ ਲਓ, ਇਹਨਾਂ ਦੇ ਨੰਬਰ ਆਪ ਬਣਾ ਲਿਓ ਕਿਉਂਕਿ ਵੱਖਰੇ ਰੰਗ ਹੈ। ਇਹ ਜਿਹੜਾ ਉਹ ਬਿਸਕੁਟੀ ਜਿਹਾ ਰੰਗ ਹੈ ਇਹਦਾ, ਬਹੁਤ ਸੋਹਣਾ ਰੰਗ ਲੱਗਦਾ ਦੇਖਣ 'ਚ। ਹਵਾਨਾ ਸਾਫ ਸੁਥਰਾ ਹੈ, ਅਗਾੜੀ ਇਹ ਵੀ ਚੰਗੀ ਰੱਖੂਗੀ।
ਇਹਦੇ ਕੋਈ ਬਾਈ 5-7 5 ਕੁ ਦਿਨ ਘੱਟ ਆ ਜੀ ਮਹੀਨੇ ਤੋਂ ਅੱਜ ਹੀ।
ਠੀਕ ਹੈ।
ਹਾਂਜੀ।
ਉਹ ਆਈਡੀਆ ਹੈ, ਮਹੀਨਾ ਕੋਈ ਵੱਧ ਲੈ ਸਕਦੀ, 5 ਦਿਨ ਕੋਈ ਘੱਟ ਲੈ ਸਕਦੀ ਹੈ।
ਹਾਂਜੀ ਹਾਂਜੀ।
ਸੋ ਆਪਦੇ ਹਿਸਾਬ ਨਾਲ ਤੁਸੀਂ ਆ ਕੇ ਦੇਖ ਲਿਓ, ਮਹੀਨੇ ਤੋਂ ਘੱਟ ਆ ਦਿਨ ਦੋਸਤੋ ਇਹਦੇ। ਸੋ ਗੂੜੇ ਰੰਗ ਦੇ ਵਿੱਚ ਗੇਰੂ ਵਰਗਾ ਰੰਗ ਜਿਹਨੂੰ ਆਪਾਂ ਕਹਿ ਦਿੰਦੇ ਆ, ਲਾਲੀ ਵਾਲਾ ਰੰਗ ਹੈ, ਇਹਦੇ 'ਚ ਵੱਛੀ ਤੋਰਦੇ ਆ। ਲਿਆ ਬਈ।
ਬਾਈ ਤਕਰੀਬਨ ਤਿੰਨਾਂ ਦੀ 4-4 ਫੁੱਟ ਹਾਈਟ ਹੋਊਗੀ।
ਸੋ ਦੋਸਤੋ, ਹਾਈਟ ਦਾ ਤੁਹਾਨੂੰ ਆਈਡੀਆ ਜਿਹਾ ਦਿੱਤਾ, ਬਾਕੀ ਕੋਲੋਂ ਆ ਕੇ ਦੇਖ ਲਿਓ ਤੁਸੀਂ। ਛੋਟੀਆਂ ਵੱਛੀਆਂ ਉਮਰ 'ਚ, ਹਜੇ ਇਹਨਾਂ ਨੇ ਵਧਣਾ ਫੁੱਲਣਾ ਕਿਉਂਕਿ ਇਹ ਹਜੇ ਛੋਟੀ ਉਮਰ ਹੈ ਇਹਨਾਂ ਦੀ। ਇਹਨਾਂ ਤੋਂ ਇਲਾਵਾ ਦੋ ਗਾਵਾਂ ਵੀ ਹੈ ਦੋਸਤੋ ਬਾਈ ਕੋਲ, ਜਿਹੜੀਆਂ ਛੇਤੀ ਦੁੱਧ ਤੇ ਆ ਜਾਣਗੀਆਂ। ਇਹ ਗਾਂ ਭਰੀ ਖੜੀ ਹੈ ਸੁੱਖ ਨਾਲ। ਸੰਦੀਪ ਬਾਈ, ਇਹ ਗਾਂ ਜਿਹੜੀ ਇਹ ਅੱਗੇ ਦਿਖਾ ਰਹੇ ਹਾਂ ਆਪਾਂ।
ਹਾਂਜੀ, ਦੂਜਾ ਸੂਆ ਸੂੰਦੀ ਆ ਬਾਈ। ਤਕਰੀਬਨ ਇਹਦੇ 2-3 ਦਿਨ ਬਾਕੀ ਆ ਬਾਈ।
ਠੀਕ ਹੈ, ਰੇਟ ਇਹਦਾ ਕੀ ਰਹਿਣਾ?
ਰੇਟ ਇਹਦਾ 85,000 ਜੀ।
ਤੋਰੀ। ਰੇਟ 85, 2-4 ਦਿਨ ਲਊਗੀ ਸੂਣ ਚ। ਰੁੱਤ ਅੱਜ ਦਾ ਦਿਨ ਗਰਮੀ ਦਾ ਹੈ ਤੇ ਜਿਹੜੇ ਹਿਸਾਬ ਤੇ ਮੌਸਮ ਵਿਭਾਗ ਜਾਣਕਾਰੀ ਦੇ ਰਿਹਾ, ਕੱਲ ਤੋਂ ਜੇ ਬਾਰਿਸ਼ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਠੰਡ ਜਿਹੜੀ ਆ ਉਹਦੀ ਸ਼ੁਰੂਆਤ ਹੋ ਜਾਣੀ ਹੈ। ਸੋ ਥਣ ਇਹਦਾ ਵੀ ਹੱਥੀਂ ਚੁਆਈ ਵਾਲਾ ਦੱਸੋ ਤੇ ਇਹ ਦੂਜਾ ਸੂਆ ਗਾਂ, 85,000 ਰੇਟ ਹੈ। ਨਸਲ ਜਰਸੀ ਹੈ, ਹਵਾਨਾ ਸੋਹਣਾ ਹੈ, ਥਣ ਹੱਥੀਂ ਚੁਆਈ ਵਾਲੇ ਹੈ।
ਚਮਕ ਦਮਕ ਬਾਈ ਇਹ ਗਾਂ ਦੀ, ਪੂਰਾ ਸਟਰਕਚਰ ਆਏ ਨਹੀਂ ਕਿਸੇ ਪਾਸੇ ਵੀ। ਸਾਫ ਸਫਾਈ।
ਸਹੀ ਹੈ। ਸੰਦੀਪ, ਇਹ ਤੋਂ ਅੱਗੇ ਜਿਹੜੀ ਗਾਂ?
ਇਹ ਬਾਈ ਦੂਜਾ ਸੂਆ ਸੂੰਦੀ ਆ ਜੀ। ਅੱਜ 9 ਕੁ ਦਿਨ ਬਾਕੀ ਆ ਬਾਈ, ਇਹਦੇ ਮੂੰਹੋਂ ਚਾਰ ਦੰਦ ਆ ਜੀ।
ਠੀਕ ਹੈ। ਰੇਟ ਇਹਦਾ?
ਰੇਟ ਇਹਦਾ ਜੀ ਫੋਨ ਤੇ ਕਰ ਦਾਂਗੇ ਜੀ, ਤਿਆਰ ਕਰ ਲਈਏ ਜੀ ਕਈ ਵਾਰੀ।
ਠੀਕ ਹੈ।
ਹਾਂਜੀ ਹਾਂਜੀ।
ਸੋ ਦੋਸਤੋ, ਇਹ ਚਾਰ ਦੰਦ ਹੈ ਤੇ ਦੰਦੋਂ ਕਨਫਰਮ ਚੌਗੀ ਹੈ, ਦੰਦ ਇਹਦੇ ਦੇਖੇ ਹੋਏ ਆ। ਦਿਖਾ ਵੀ ਵੈਸੇ ਦਿੰਨੇ ਆ, ਸਾਈਡਾਂ ਖੜੀਆਂ ਉਵੇਂ ਦੇਖ ਸਕਦੇ ਹੋ ਤੁਸੀਂ। ਠੀਕ ਹੈ ਬਾਈ। ਸੂਆ ਇਹਦਾ ਦੂਜਾ ਹੈ, ਹਜੇ 9 ਦਿਨ ਬਾਕੀ ਹੈ। ਰੇਟ ਇਹਦਾ ਫੋਨ ਤੇ ਹੈ, ਕਿਉਂਕਿ ਜਦੋਂ ਤਿਆਰ ਹੋਊਗੀ ਤਾਂ ਉਹਦੇ ਹਿਸਾਬ ਤੇ ਬਾਈ ਦੇਖੂਗਾ ਰੇਟ ਕੀ ਰੱਖਣਾ। ਅੱਜ ਦਾ ਰੇਟ ਜਿਹੜਾ ਉਹ ਤੁਸੀਂ ਫੋਨ ਲਾ ਕੇ ਪੁੱਛ ਲਿਓ ਕੀ ਇਹਦੀ ਡਿਮਾਂਡ ਬਾਈ ਕਰਦਾ। ਸੋ ਇਹ ਚਾਰ ਦੰਦ ਵੈੜ ਦੂਜਾ ਸੂਆ ਸੂੰਦੀ ਹੈ। ਦੋ ਛੋਟੇ ਬੱਚੇ ਬਾਈ ਨੇ ਵੇਚਣੇ ਆ, ਵੱਛੀਆਂ ਹੈ ਦੋ ਨਿੱਕੀਆਂ। ਸੰਦੀਪ ਬਾਈ, ਇਹ ਕਿੰਨੀ ਕਿੰਨੀ ਉਮਰ ਦੇ ਬੱਚੇ?
ਬਈ ਆ 7 ਮਹੀਨੇ ਨੂੰ ਪੂਰੇ ਹੋ ਗਏ, 8ਵਾਂ ਮਹੀਨਾ ਲੱਗਾ ਵਾ ਇਹ ਬੱਚੇ ਨੂੰ ਜੀ। ਬਹੁਤ ਚੰਗਾ ਰਿਕਾਰਡ ਆ ਬਾਈ, ਆਪਾਂ ਫੋਨ ਤੇ ਗੱਲ ਕਰਾ ਦਾਂਗੇ ਜੀ ਬੰਦਿਆਂ ਨਾਲ ਜੀ।
ਠੀਕ ਹੈ।
ਹਾਂਜੀ ਹਾਂਜੀ।
ਰੇਟ ਇਹਦਾ?
ਰੇਟ ਇਹਦਾ 32,000 ਰੁਪਈਆ ਜੀ।
ਤੋਰ ਦੀ। 32,000 ਚ ਸੋਹਣੀ ਜਰਸੀ ਵੱਛੀ, ਪੂਰੀ ਸੰਭੀ ਵੀ ਹੈ।
ਬਾਈ ਇੱਥੋਂ ਤਾਂ ਹੀ ਬੰਦਾ ਸ਼ੌਂਕੀ ਆਈ, 3 ਮਹੀਨੇ ਮੰਨ ਕੇ ਚੱਲੋ ਜੀ ਜਮਾਂ ਵੈੜ ਨਹੀਂ ਚੋਈ ਬੰਦੇ ਨੇ ਜੀ।
ਅੱਛਾ।
ਹਾਂਜੀ ਹਾਂਜੀ, ਤੇ ਝੋਲੀ ਵੇਖੋ ਬਾਈ ਹੁਣੇ ਦੀ।
ਦੇਖ ਸਕਦੇ ਹੋ ਦੋਸਤੋ, ਸੋਹਣੇ ਥਣ। ਸੋ ਰੇਟ ਇਹਦਾ 32,000 ਰੱਖਿਆ ਬਾਈ ਨੇ। 7 ਕੁ ਮਹੀਨੇ ਇਹਦੀ ਉਮਰ ਹੈ, 8ਵਾਂ ਲੱਗਾ ਵਿਆ, ਜਰਸੀ ਵੱਛੀ। 32,000 ਚ ਸੰਭੀ ਸੰਭਾਈ ਵੈੜ ਮਿਲ ਜਾਣੀ ਹੈ। ਬਾਕੀ ਜੇ ਜਰਸੀ ਤੇ ਕੰਮ ਕਰਨਾ, ਨਰੋਈ ਵੀ ਚੰਗੀ ਹੈ। ਇਹ ਤੋਂ ਅੱਗੇ ਜਿਹੜਾ ਬੱਚਾ ਸੰਦੀਪ ਨਾਲ ਹੀ ਇਹਦੇ?
ਬਾਈ ਇਹ 15,000 ਦਾ ਦੇ ਦਾਂਗੇ ਜੀ। 6 ਕੁ ਮਹੀਨੇ, 7 ਇਹਦੀ ਉਮਰ ਹੈ ਜੀ।
ਸੋ ਦੋਸਤੋ, 47,000 ਜੋੜੇ ਦੀ ਡਿਮਾਂਡ ਹੈ। 6-7 ਮਹੀਨੇ ਇਹਦੀ ਉਮਰ ਹੈ। ਬਰੀਡ ਵਾਈਜ਼ ਕੋਈ ਕਮੀ ਨਹੀਂ, ਬਸ ਇਹ ਹੈ ਵੀ ਉਹਦੇ ਨਾਲੋਂ ਥੋੜੀ ਜਿਹੀ ਸੰਭੀ ਘੱਟ ਹੈ।
ਹਾਂਜੀ।
ਇਹਦਾ ਰੇਟ 15,000 ਹੈ ਤੇ ਦੂਜੀ ਦਾ ਰੇਟ 32,000 ਹੈ। ਤੁਸੀਂ ਦੇਖ ਲਿਓ ਜਿਹੜਾ ਨਗ ਤੁਹਾਨੂੰ ਚਾਹੀਦਾ, ਪੁੱਠਾ ਹੀ ਜਿਹੜਾ ਖਰੀਦ ਲਓਗੇ ਤਾਂ ਤੁਹਾਨੂੰ ਪੜਤੇ 'ਚ ਵੀ ਪੈ ਜਾਊਗਾ। ਬਾਕੀ ਮਾਣ ਤਾਣ ਵੀ ਉਸ ਹਿਸਾਬ ਤੇ ਹੋ ਜਾਂਦਾ ਹੁੰਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਨਗ 8 ਸੀ ਬਾਈ ਕੋਲ ਵਿਕਰੀ ਵਾਲੇ, ਤੁਸੀਂ ਖਰੀਦ ਸਕਦੇ ਹੋ। ਧੰਨਵਾਦ।